ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel 'ਤੇ। ਅੱਜ ਅੱਜ ਆਪਾਂ ਗੱਲ ਕਰਨੀ ਹੈ ਕਣਕ ਨੂੰ ਪਾਣੀ ਬੰਦ ਕਰਨ ਦੀ, ਕਿਉਂਕਿ ਹੁਣ ਜਿਹੜਾ ਟਾਈਮ ਹੈ, ਹੁਣ ਤਕਰੀਬਨ ਲਾਸਟ ਪਾਣੀ ਲੱਗੀ ਜਾਂਦੇ ਆ। ਅਤੇ ਕਈ ਵਾਰੀ ਨਾ ਆਪਾਂ ਪਾਣੀ ਬੰਦ ਕਰਨ ਲੱਗੇ ਵੀ ਗਲਤੀ ਕਰ ਲੈਂਦੇ, ਜਾਂ ਤਾਂ ਆਪਾਂ ਬਾਹਲਾ ਟਾਈਮ ਪਹਿਲਾਂ ਬੰਦ ਕਰ ਲੈਂਦੇ ਹਾਂ ਅਤੇ ਜਾਂ ਫਿਰ ਆਪਾਂ ਦਾਣੇ ਬਣੇ ਪਏ ਹੁੰਦੇ ਆ, ਕਣਕ ਅੱਧੀ ਆਈ ਪਈ ਹੁੰਦੀ, ਫਿਰ ਵੀ ਪਾਣੀ ਲਾਈ ਜਾਂਦੇ ਹਾਂ ਅਤੇ ਉਹਦੇ 'ਚ ਵੀ ਨੁਕਸਾਨ ਹੈ। ਅਤੇ ਕਦੋਂ ਪਾਣੀ ਬੰਦ ਕਰਨਾ, ਜਿਹੜਾ ਆਪਣਾ ਤਜਰਬਾ ਆਪਾਂ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ, ਆਪਾਂ ਹੋਰ ਗੱਲਾਂ 'ਚ ਨਹੀਂ ਪੈਂਦੇ। ਅਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲੇ ਬੈਲ ਆਈ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਆਪਾਂ ਗੱਲ ਕਰਨੀ ਹੈ ਕਣਕ ਨੂੰ ਪਾਣੀ ਦੀ। ਪਹਿਲੀ ਗੱਲ ਤਾਂ ਕੁਛ ਤਾਂ ਇਹ ਜ਼ਮੀਨਾਂ 'ਤੇ ਵੀ ਡਿਪੈਂਡ ਹੁੰਦਾ। ਹੁਣ ਜਿਹੜੀਆਂ ਤਾਂ ਡਾਕਰ ਜ਼ਮੀਨਾਂ, ਜੇ ਮੈਂ ਆਪ ਆਪਦੀ ਗੱਲ ਕਰਾਂ, ਆਪਣੀ ਗੱਲ ਕਰਾਂ ਆਪਦੀ, ਅਤੇ ਅਸੀਂ ਪਾਣੀ ਉਦੋਂ ਬੰਦ ਕਰ ਦਿੰਦੇ ਹਾਂ ਜਦੋਂ ਕਣਕ ਦੇ ਜਿਹੜੇ ਛਿੱਟੇ 'ਚੋਂ ਆਪਾਂ ਦਾਣਾ ਕੱਢ ਕੇ ਵੇਖੀਏ, ਦਾਣਾ ਜਦੋਂ ਕਰੜਾ ਹੋ ਜੇ, ਯਾਨੀ ਕਿ ਉਹਦੇ ਵਿੱਚ ਦੋਧਾ ਨਾ ਹੋਵੇ, ਉਦੋਂ ਬਾਅਦ ਪਾਣੀ ਨਹੀਂ ਲਾਉਂਦੇ। ਅਤੇ ਕਈ ਵਾਰੀ ਨਾ ਰੇਤਲੇ ਵਾਹਣਾਂ 'ਚ ਥੋੜ੍ਹਾ ਜਿਹਾ ਫਿਰ ਵਾਹਣ ਜ਼ਿਆਦਾ ਖੁਸ਼ਕ ਹੁੰਦਾ, ਅਤੇ ਉੱਥੇ ਜਦੋਂ ਆਪਾਂ ਫਿਰ ਪਾਣੀ ਦੀ ਘਾਲੋਂ ਕਰ ਜਾਂਦੇ ਹਾਂ ਅਤੇ ਫਿਰ ਉੱਥੇ ਨਾ ਆਪਣੀ ਕਣਕ ਦਾ ਨੁਕਸਾਨ ਹੋ ਜਾਂਦਾ। ਅਤੇ ਆਪਣੇ ਆਪ ਮੋਟਰ ਚੱਲੀ ਜਾਂਦੀ ਹੈ, ਆਪਾਂ ਪਾਣੀ ਲਾਈ ਜਾਂਦੇ ਹਾਂ ਲਾਸਟ ਪਾਣੀ। ਨਾਲੇ ਅੱਜ ਤਰੀਕ ਹੈਗੀ ਆ ਵੀਹ ਮਾਰਚ, ਆਪਾਂ ਪਾਣੀ ਲਾਈ ਜਾਂਦੇ ਹਾਂ। ਜਿਹੜੀ ਆਹ ਕਣਕ ਤੁਸੀਂ ਵੇਖੀ ਜਾਂਦੇ ਆ, ਇਹ ਕਣਕ ਦੇ ਛਿੱਟਿਆਂ 'ਚ ਜਿਹੜੇ ਦਾਣੇ ਆ, ਦਾਣੇ ਪੂਰੇ ਬਣੇ ਪਏ ਆ, ਯਾਨੀ ਕਿ ਐਂ ਦੋਧਾ ਜਿਹਾ ਨਹੀਂ ਗਾ, ਕਰੜੇ ਦਾਣੇ ਬਣੇ ਪਏ ਆ ਵੀ ਜਦੋਂ ਆਪਾਂ ਦਾਣੇ ਨੂੰ ਨਾਪਦੇ ਹਾਂ, ਉਹ 'ਚੋਂ ਦੋਧਾ ਨਹੀਂ ਨਿਕਲਦਾ, ਚੀੜ ਜਿਹਾ ਨਿਕਲਦਾ। ਇਹਦਾ ਇਹ ਹੈ, ਜੇ ਤਾਂ ਆਪਾਂ ਪਹਿਲਾਂ ਬੰਦ ਕਰ ਦਈਏ ਅਤੇ ਫਿਰ ਵੀ ਆਪਣਾ ਨੁਕਸਾਨ ਹੈ, ਅਤੇ ਜੇ ਆਪਾਂ ਲੇਟ ਪਾਣੀ ਲਾਈਏ, ਜਦੋਂ ਆਪਣੇ ਕਣਕ ਦੇ ਦਾਣੇ ਯਾਨੀ ਕਿ ਕਣਕ ਪੀਲੀ ਪੈ ਜੇ, ਕਹਿਣ ਦਾ ਮਤਲਬ ਵੀ ਜਦੋਂ ਕਣਕ ਦੇ ਛਿੱਟੇ ਪੂਰੇ ਪੀਲੇ ਦੂਰੋਂ ਦਿਸਣ ਲੱਗ ਪੈਣ, ਕਈ ਵਾਰੀ ਲਾਲਚ ਕਰ ਜਾਂਦੇ ਹਾਂ ਆਪਾਂ, ਕੱਸੀ ਦਾ ਪਾਣੀ ਆ ਫੇਰ ਦਿਓ, ਕੱਸੀ ਦਾ ਪਾਣੀ ਆ ਫੇਰ ਦਿਓ। ਆਹ ਹੁਣ ਜਿਵੇਂ ਤੁਸੀਂ ਛਿੱਟਾ ਵੇਖੀ ਜਾਂਦੇ ਆ, ਇਹ ਪੂਰੇ ਗੁੰਦੇ ਪਏ ਆ ਛਿੱਟੇ। ਛਿੱਟਾ ਤੁਸੀਂ ਜਦੋਂ ਹੱਥ 'ਚ ਫੜ ਕੇ ਛਿੱਟੇ ਨੂੰ ਟੋਹੋਗੇ ਨਾ, ਜਦੋਂ ਉਹਨੂੰ ਨੱਪੋਗੇ, ਅਤੇ ਤੁਹਾਨੂੰ ਮਹਿਸੂਸ ਹੋਊਗਾ ਵੀ ਇਹਦੇ ਵਿੱਚ ਦਾਣੇ ਪੂਰੇ ਬਣੇ ਪਏ ਆ। ਫਿਰ ਆਪਾਂ ਉਹ 'ਚੋਂ ਇੱਕ ਦਾਣਾ ਕੱਢ ਕੇ ਵੇਖ ਸਕਦੇ ਹਾਂ ਕਿਵੇਂ ਆ। ਫਿਰ ਉਹਨੂੰ ਨੱਪ ਕੇ ਜੇ ਤਾਂ ਦਾਣਾ ਕਰੜਾ ਵੀ ਉਹ 'ਚੋਂ ਦੋਧਾ ਨਹੀਂ ਨਿਕਲਦਾ, ਫਿਰ ਤਾਂ ਬਾਈ ਜੀ ਜਿਵੇਂ ਹੁਣ ਕਣਕ ਦਾ ਰੰਗ ਹਰਾ, ਥੱਲਿਓਂ ਨਾੜ ਹਰਾ ਅਤੇ ਉਹਦੇ ਨਾਲ ਹੀ ਉਹਨੇ ਪੱਕ ਜਾਣਾ ਹੁੰਦਾ। ਅਤੇ ਬਾਕੀ ਟਾਈਮ ਹੁਣ ਆਪਾਂ ਵੇਖੋ ਵੀ ਵੀਹ ਮਾਰਚ ਹੋ ਗਈ, ਤੇਰ੍ਹਾਂ ਅਪ੍ਰੈਲ ਨੂੰ ਵਿਸਾਖੀ ਹੁੰਦੀ ਹੈ, ਵਿਸਾਖੀ ਤੋਂ ਪੰਜ ਸੱਤ ਦਿਨ ਬਾਅਦ ਮਸ਼ੀਨਾਂ ਚੱਲ ਪੈਂਦੀਆਂ। ਜਿਨ੍ਹਾਂ ਨੂੰ ਹੁਣ ਜਿਹੜੀਆਂ ਕਣਕਾਂ ਨੂੰ ਹੁਣ ਪਾਣੀ ਲੱਗੀ ਜਾਂਦੇ ਆ, ਉਹ ਲਾਸਟ ਪਾਣੀ ਹੈ। ਅਤੇ ਜੇ ਆਪਾਂ ਇਸ ਪਾਣੀ ਦੀ ਗੱਲ ਕਰੀਏ, ਇਹ ਪੰਦਰਾਂ ਦਿਨ ਤਾਂ ਪਾਣੀ ਕੱਢਦਾ ਹੈ। ਜੇ ਹੁਣ ਆਪਾਂ ਦਿਨਾਂ ਦੀ ਗੱਲ ਕਰੀਏ ਵੀ ਜ਼ਿਆਦਾ ਖੁਸ਼ਕ ਦਿਨ ਹੋਣਗੇ ਜਾਂ ਧੁੱਪਾਂ ਜ਼ਿਆਦਾ ਲੱਗਣਗੀਆਂ, ਅਤੇ ਪੰਦਰਾਂ ਦਿਨ ਇਹਨੇ ਕੱਢੇ ਤਾਂ ਬਾਈ ਜੀ ਪੰਜ ਅਪ੍ਰੈਲ ਹੋ ਜਾਊਗੀ, ਅਤੇ ਉਦੋਂ ਬਾਅਦ ਫਿਰ ਇਹਨੇ ਨਾੜ ਦਾ ਰਸ ਵੀ ਲੈਣਾ ਹੁੰਦਾ। ਅਤੇ ਜੇ ਆਪਾਂ ਪਾਣੀ ਆਪਾਂ ਲੇਟ ਕਰਦੇ ਨੇ, ਜਿਵੇਂ ਮੈਂ ਤੁਹਾਨੂੰ ਕਹਿੰਦਾ ਸੀ ਵੀ ਕਣਕ ਪੀਲੀ ਪੈ ਜਾਂਦੀ ਹੈ, ਦਾਣੇ ਬਣ ਜਾਂਦੇ ਆ ਕਣਕ ਦੇ ਛਿੱਟਿਆਂ 'ਚ, ਅਤੇ ਆਪਾਂ ਉਦੋਂ ਪਾਣੀ ਲਾ ਦਈਏ, ਫਿਰ ਬਾਈ ਜੀ ਜਿਹੜਾ ਲਾਣ ਹੁੰਦਾ ਉਹ ਵੀ ਕਾਲਾ ਹੋ ਜਾਂਦਾ। ਇਹ ਗੱਲ ਤੁਸੀਂ ਪਰਤਿਆ ਕੇ ਵੇਖ ਲਿਓ ਵੀ ਜ਼ਿਆਦਾ ਲੇਟ ਲੱਗਿਆ ਪਾਣੀ, ਲਾਣ ਵੀ ਕਾਲਾ ਹੋ ਜਾਂਦਾ ਅਤੇ ਦਾਣੇ ਵੀ ਪਿਚਕ ਜਾਂਦੇ ਆ। ਅਤੇ ਜਿਹੜਾ ਸਹੀ ਫਾਰਮੂਲਾ ਹੈ, ਆਪਣਾ ਤਜਰਬਾ ਆਪਾਂ ਤੁਹਾਡੇ ਨਾਲ ਜਿਹੜਾ ਸਾਂਝਾ ਕਰਦੇ ਹਾਂ ਬਾਈ ਜੀ, ਕਣਕ ਦਾ ਦਾਣਾ ਵੇਖੋ, ਜੇ ਤਾਂ ਉਹ ਨੱਪ ਕੇ ਉਹ 'ਚੋਂ ਦੁੱਧ ਦਾ ਨਿਕਲਦਾ ਤਾਂ ਉਹਨੂੰ ਪਾਣੀ ਲਾਓ, ਅਤੇ ਜੇ ਉਹ ਕਰੜਾ ਹੋ ਗਿਆ ਅਤੇ ਪਾਣੀ ਲੱਗੇ ਨੂੰ ਹੋ ਗਏ ਪੰਜ ਸੱਤ ਦਿਨ ਜਾਂ ਆਪਾਂ ਲਾਈ ਜਾਂਦੇ ਹਾਂ, ਲਾਸਟ ਪਾਣੀ ਉਹੀ ਹੈ ਉਹਦਾ, ਅਤੇ ਇਹ ਤੋਂ ਬਾਅਦ ਫਿਰ ਪਾਣੀ ਦੀ ਲੋੜ ਨਹੀਂ। ਇਹਦੇ ਨਾਲ ਇੱਕ ਤਾਂ ਕਣਕ ਦਾ ਜਿਹੜਾ ਰੰਗ ਹੋਊਗਾ, ਤੁਸੀਂ ਵੇਖੋਗੇ ਜਦੋਂ ਕਣਕ ਪੂਰੀ ਆ ਗਈ, ਦੂਰੋਂ ਚਿੱਟੀ ਚਿੱਟੀ ਕਣਕ ਦਿਸੂਗੀ ਦੂਰੋਂ, ਅਤੇ ਉਹਦੀ ਤੂੜੀ ਵੀ ਵਧੀਆ ਚਿੱਟੀ ਬਣੂਗੀ। ਹੁਣ ਤੁਸੀਂ ਆਖੋਗੇ ਵੀ ਤੂੜੀ ਤਾਂ ਕੋਈ ਏਡੀ ਖਾਸ ਗੱਲ ਨਹੀਂ ਵੀ ਐਤਕੀ ਕਿਹੜਾ ਤੂੜੀ ਮਹਿੰਗੀ ਹੈ ਜਾਂ ਕਿਵੇਂ, ਪਰ ਪਸ਼ੂਆਂ ਨੂੰ ਤਾਂ ਆਪਾਂ ਪਾਉਣੀ ਹੁੰਦੀ ਹੈ ਨਾ। ਅਤੇ ਜੇ ਆਪਾਂ ਪਾਣੀ ਲੇਟ ਲਾ ਦਈਏ ਬਾਹਲਾ, ਫਿਰ ਉਹ ਬਈ ਦੂਰੋਂ ਕਾਲੀ ਦੀਂਹਦੀ ਹੈ ਅਤੇ ਵੇਖਣ ਵਾਲੇ ਨੂੰ ਐਂ ਲੱਗਦਾ ਕਿ ਸਪਰੇਅ ਨਹੀਂ ਕੀਤੀ, ਪਤਾ ਨਹੀਂ ਕੀ ਕਰਤਾ, ਅਤੇ ਨੁਕਸ ਉਹ ਇਹੀ ਹੁੰਦਾ ਅਤੇ ਪਾਣੀ ਲੇਟ ਲੱਗਿਆ ਹੁੰਦਾ। ਜਿਹੜਾ ਸਹੀ ਬਈ ਤਰੀਕਾ ਆਪਣਾ ਆਪਾਂ ਤੁਹਾਨੂੰ ਦੱਸਿਆ, ਆਪਣਾ ਤਜਰਬਾ, ਉਹ ਤੁਸੀਂ ਵੇਖ ਲਿਓ ਵੀ ਜੇ ਤਾਂ ਦਾਣੇ ਕਰੜੇ ਆ ਤਾਂ ਪਾਣੀ ਲਾਸਟ, ਉਹੀ ਪਾਣੀ ਲਾਸਟ ਹੈ, ਅਤੇ ਜੇ ਬਈ ਦੁੱਧ ਆਉਂਦਾ ਤਾਂ ਫਿਰ ਵੇਖ ਲਿਓ ਪੰਦਰਾਂ ਦਿਨਾਂ ਤਾਈਂ, ਕਿਉਂਕਿ ਹੁਣ ਜੇ ਤੁਸੀਂ ਪਾਣੀ ਪੰਦਰਾਂ ਦਿਨਾਂ ਤੋਂ ਜ਼ਿਆਦਾ ਲੇਟ ਲਾਉਂਗੇ ਤਾਂ ਕਣਕ ਬਈ ਡਿੱਗਣ ਦਾ ਖਤਰਾ ਹੈ, ਕਿਉਂਕਿ ਵਾਹਣ ਚੜ੍ਹ ਜਾਂਦਾ, ਵਾਹਣ ਪਾਟ ਜਾਂਦਾ ਅਤੇ ਹਵਾਵਾਂ ਅੱਜ ਕੱਲ੍ਹ ਵਗਦੀਆਂ ਹੁੰਦੀਆਂ, ਅਤੇ ਬਾਕੀ ਬਹੁਤ ਕਣਕਾਂ ਡਿੱਗਦੀਆਂ ਵੀ ਹੈ। ਮੈਂ ਵੇਖੀ ਸੀ ਕਣਕ ਇੱਕ ਬਾਈ ਜੀ ਸੁਪਰ ਸੀਡਰ ਨਾਲ ਬੀਜੀ ਵੀ, ਉਸ ਕਣਕ ਨੂੰ ਤਾਂ ਖਾਸ ਕਰਕੇ ਨਾ ਪੰਦਰਾਂ ਕੁ ਦਿਨਾਂ ਤੋਂ ਪਾਣੀ ਲੱਗ ਜੇ, ਹਜੇ ਜੀਰੋ ਜੀਰੋ ਡਰਿੱਲ ਵਾਲੀ ਹੈ, ਉਹ ਵੀਹ ਬਾਈ ਦਿਨ ਕੱਢ ਜਾਂਦੀ ਹੈ। ਜਿਹੜੀ ਸੁਪਰ ਸੀਡਰ ਵਾਲੀ ਹੈ ਜਾਂ ਵਾਹ ਕੇ ਬੀਜੀ ਹੈ ਗੱਠਾਂ ਚੁਕਾ ਕੇ, ਉਹ ਫਿਰ ਬਈ ਕਣਕ ਡਿੱਗਣ ਦਾ ਵੀ ਖਤਰਾ ਰਹਿੰਦਾ। ਅਤੇ ਜਿਹੜਾ ਪਾਣੀ ਬੰਦ ਕਰਨ ਦਾ ਉਹ ਆਪਾਂ ਤੁਹਾਨੂੰ ਦੱਸਤਾ ਵੀ ਤੁਸੀਂ ਆਪਦੀ ਕਣਕ ਦੇ ਬਈ ਦਾਣਾ ਚੈੱਕ ਕਰੋ, ਜੇ ਤਾਂ ਉਹਦੇ ਦਾਣੇ ਹੈਗੇ ਆ ਕਰੜੇ, ਵੀ ਜਾਣੀ ਕਿ ਕਰੜੇ ਐਂ ਵੀ ਨਹੀਂ ਵੀ ਆਏ ਪਏ ਆ, ਪੱਕੇ ਪਏ ਆ, ਵੀ ਜਦੋਂ ਆਪਾਂ ਨੱਪਦੇ ਹਾਂ ਉਦੋਂ ਦੁੱਧ ਨਹੀਂ ਨਿਕਲਦਾ, ਅਤੇ ਫਿਰ ਉਹ ਬਈ ਅਖੀਰਲਾ ਪਾਣੀ ਹੈ ਜੇ ਤੁਸੀਂ ਉਦੋਂ ਲਾਈ ਜਾਂਦੇ ਆ ਜਾਂ ਇੱਕ ਅੱਧਾ ਦਿਨ ਹੋਇਆ ਲੱਗੇ ਨੂੰ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।